ਕੀ ਪੰਜਾਬ ਦੇ ਵਿੱਚ ਕੈਬਨਿਟ ਮੰਤਰੀ ਬਦਲਣ ਦੀ ਤਿਆਰੀ ਚੱਲ ਰਹੀ ਹੈ? ਕੀ ਪੰਜਾਬ ਦੇ ਵਿੱਚ ਮੰਤਰੀ ਮੰਡਲ ਦੇ ਵਿੱਚ ਵੱਡੀਆਂ ਤਬਦੀਲੀਆਂ ਹੋ ਸਕਦੀਆਂ ਨੇ? ਕਈ ਮੰਤਰੀਆਂ ਦੀ ਛੁੱਟੀ ਤੇ ਕਈਆਂ ਦੀ ਐਂਟਰੀ ਹੋ ਸਕਦੀ ਹੈ। ਪੰਜਾਬ ਦੇ ਵਿੱਚ ਕਿਵੇਂ ਸਿਆਸੀ ਵੱਡੀ ਉਥਲ-ਪੁਥਲ ਆਉਂਦੇ ਦਿਨਾਂ 'ਚ ਸ਼ੁਰੂ ਹੋਣ ਵਾਲੀ ਹੈ, ਇਹ ਇੱਕ ਗੱਲ ਹੈ ਜਿਹੜੀ ਉਹ ਸਾਹਮਣੇ ਆ ਰਹੀ ਹੈ। ਆਖਿਰਕਾਰ ਅਜਿਹੀਆਂ ਗੱਲਾਂ ਕਿੱਥੋਂ ਤੇ ਕਿਵੇਂ ਸਾਹਮਣੇ ਆ ਰਹੀਆਂ ਨੇ, ਕਿਉਂ ਸਾਹਮਣੇ ਆ ਰਹੀਆਂ ਨੇ? ਕੇਜਰੀਵਾਲ ਦੇ ਜੇਲ੍ਹ ਚੋਂ ਬਾਹਰ ਆਉਣ ਤੋਂ ਬਾਅਦ ਸਥਿਤੀਆਂ ਕਿਉਂ ਬਦਲਣ ਲੱਗੀਆਂ ਨੇ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਆਮ ਆਦਮੀ ਪਾਰਟੀ ਦੀ ਸਰਕਾਰ ਇਸ ਵੇਲੇ ਕਾਫੀ ਉਲਝਣ ਦਾ ਸ਼ਿਕਾਰ ਹੈ। ਮੰਤਰੀ ਮੰਡਲ ਦੇ ਵਿੱਚ ਵਿਸਥਾਰ ਨੂੰ ਲੈ ਕੇ ਬੀਤੇ 3 ਮਹੀਨਿਆਂ ਤੋਂ ਚਰਚਾ ਚੱਲ ਰਹੀ ਹੈ, ਪਰ ਉਹ ਸਿਰੇ ਨਹੀਂ ਲੱਗ ਰਿਹਾ। ਮੀਤ ਹੇਰ ਦੇ ਲੋਕ ਸਭਾ ਲਈ ਚੁਣੇ ਜਾਣ ਤੋਂ ਬਾਅਦ, ਬਲਕਾਰ ਸਿੰਘ ਵਰਗੇ ਮੰਤਰੀ ਦੀ ਨੀਲੀ ਕਾਲੀ ਫਿਲਮ ਆਉਣ ਤੋਂ ਬਾਅਦ ਤੇ ਕਈ ਤਰ੍ਹਾਂ ਦੀਆਂ ਹੋਰ ਚੀਜ਼ਾਂ ਤੋਂ ਬਾਅਦ ਕਈ ਮੰਤਰੀਆਂ ਤੇ ਖਤਰੇ ਦੀ ਘੰਟੀ ਜਿਹੜੀ ਆ, ਟੱਲੀ ਜਿਹੜੀ ਆ, ਉਹ ਵੱਜ ਰਹੀ ਸੀ। ਪਰ ਸਵਾਲ ਇਹ ਹੈ ਕਿ ਫੇਰ ਬਦਲ ਕਿਉਂ ਨਹੀਂ ਸੀ ਹੋ ਰਿਹਾ? ਜਾਣਕਾਰ ਦੱਸਦੇ ਆ ਕਿ ਅਰਵਿੰਦ ਕੇਜਰੀਵਾਲ ਦੇ ਨਾਲ ਭਗਵੰਤ ਮਾਨ ਦੀ ਇਸ ਮਾਮਲੇ ਤੇ ਖੁੱਲ੍ਹ ਕੇ ਚਰਚਾ ਨਹੀਂ ਹੋ ਸਕੀ ਜੇਲ੍ਹ 'ਚ ਹੋਣ ਕਾਰਨ, ਅਤੇ ਹੁਣ ਕੇਜਰੀਵਾਲ ਜੇਲ੍ਹ 'ਚੋਂ ਬਾਹਰ ਆ ਗਏ ਨੇ। ਮੰਤਰੀ ਮੰਡਲ 'ਚ ਵਿਸਥਾਰ ਨੂੰ ਲੈ ਕੇ ਚਰਚਾਵਾਂ ਦਾ ਬਾਜ਼ਾਰ ਜਿਹੜਾ ਆ ਉਹ ਗਰਮ ਹੋ ਗਿਆ ਆ। ਇਹ ਕਿੰਨੀ ਕੁ ਸਟੀਕ ਜਾਣਕਾਰੀ ਹੈ, ਇਹਦੇ ਬਾਰੇ ਗੱਲ ਕਰਦੇ ਹਾਂ। ਇਹ ਸਿਰਫ ਤੇ ਸਿਰਫ ਅੰਦਾਜ਼ੇ ਨੇ ਕਿ ਪੰਜਾਬ ਕੈਬਨਿਟ ਦੇ ਵਿੱਚ ਵਿਸਥਾਰ ਹੋਣ ਜਾ ਰਿਹਾ ਹੈ, ਪੰਜਾਬ ਕੈਬਨਿਟ ਦੇ ਵਿੱਚ ਰੱਦੋ ਬਦਲ ਹੋਣ ਜਾ ਰਿਹਾ ਹੈ। ਚਰਚਾਵਾਂ ਇਹ ਨੇ ਕਿ ਮਹਿੰਦਰ ਭਗਤ ਨੂੰ ਮੁੱਖ ਮੰਤਰੀ ਨੇ ਵਾਅਦਾ ਕੀਤਾ ਸੀ ਕਿ ਅਸੀਂ ਮੰਤਰੀ ਬਣਾਵਾਂਗੇ, ਉਹ ਹਾਲੇ ਤੱਕ ਬਣਾ ਨਹੀਂ ਸਕੇ। ਮਹਿੰਦਰ ਭਗਤ ਨੇ ਸਹੁੰ ਵੀ ਚੁੱਕ ਲਈ, ਵਿਧਾਨ ਸਭਾ ਦਾ ਇੱਕ ਸੈਸ਼ਨ ਵੀ ਅਟੈਂਡ ਕਰ ਲਿਆ। ਉਸ ਤੋਂ ਬਾਅਦ ਮਹਿੰਦਰ ਭਗਤ ਨੂੰ ਮੰਤਰੀ ਹਾਲੇ ਤੱਕ ਨਹੀਂ ਬਣਾਇਆ ਗਿਆ। ਚਰਚਾ ਇਹ ਨੇ ਕਿ ਕੇਜਰੀਵਾਲ ਹੁਣ ਆ ਗਏ। ਕੇਜਰੀਵਾਲ ਕੋਲ ਦਿੱਲੀ 'ਚ ਬਹੁਤਾ ਕੋਈ ਕੰਮਕਾਰ ਹੈ ਨਹੀਂ, ਉਹ ਉੱਥੇ ਵਿਹਲੇ ਨੇਗੇ, ਉਹ ਸਰਕਾਰੀ ਸਹੂਲਤਾਂ ਦਾ ਲਾਭ ਲੈਣਗੇ, ਸਰਕਾਰੀ ਬੰਗਲੇ ਦਾ ਲਾਭ ਲੈਣਗੇ, ਕਾਰਾਂ ਬੱਸਾਂ ਦਾ ਲਾਭ ਜਿਹੜਾ ਉਹਨਾਂ ਨੂੰ ਮਿਲੂਗਾ ਬਤੌਰ ਮੁੱਖ ਮੰਤਰੀ ਦਿੱਲੀ, ਤੇ ਉਹ ਕੰਮ ਪੰਜਾਬ 'ਚ ਕਰਨਗੇ। ਪੰਜਾਬ ਦੇ ਉੱਤੇ ਉਹ ਇੱਕ ਮਨੀਟਰ ਦੀ ਤਰ੍ਹਾਂ ਬੈਠੇ ਰਹਿਣਗੇ, ਮਨੀਟਰ ਦੀ ਤਰ੍ਹਾਂ ਕੰਮ ਕਰਨਗੇ। ਭਗਵੰਤ ਮਾਨ ਸਰਕਾਰ ਤੇ ਭਗਵੰਤ ਮਾਨ ਨੂੰ ਜਿਹੜੀ ਖੁੱਲ੍ਹ, ਕਹਿੰਦੇ ਨਹੀਂ ਹੁੰਦੇ ਕਿ ਘਰ ਵਾਲੇ ਘਰ ਨਹੀਂ, ਸਾਨੂੰ ਕਿਸੇ ਦਾ ਡਰ ਨਹੀਂ, ਉਹ ਵਾਲੀ ਸਥਿਤੀ ਭਗਵੰਤ ਮਾਨ ਦੀ ਹੁਣ ਨਹੀਂ ਰਹਿਣੀ। ਇਹੀ ਕਾਰਨ ਹੈ ਕਿ ਇਸੇ ਨਾਲ ਚਰਚਾ ਇਹ ਹੈ ਕਿ ਕੇਜਰੀਵਾਲ ਆਪਣੀ ਪਸੰਦ ਦੇ ਮੰਤਰੀਆਂ ਦੀ ਨਿਯੁਕਤੀ ਚਾਹੁੰਦੇ ਆ, ਜਿਸ ਕਰਕੇ ਕੇਜਰੀਵਾਲ ਉਹ ਇੱਕ ਅਹਿਮ ਭੂਮਿਕਾ 'ਚ ਹੋਣਗੇ। ਹੁਣ ਸਵਾਲ ਇਹ ਹੈ ਕਿ ਕੇਜਰੀਵਾਲ ਕਿਸ ਤਰ੍ਹਾਂ ਦੇ ਮੰਤਰੀ ਚਾਹੁੰਦੇ ਆ, ਕਿਉਂਕਿ ਇਸ ਤੋਂ ਪਹਿਲਾਂ ਜੋ ਪੰਜਾਬ ਦੇ ਵਿੱਚ ਸਿਵਲ ਤੇ ਪੁਲਿਸ ਪ੍ਰਸ਼ਾਸਨ ਦੇ ਵਿੱਚ ਲਗਾਤਾਰ ਤਬਦੀਲੀਆਂ ਹੋਈਆਂ ਨੇ, ਵੱਡਾ ਰੱਦੋ ਬਦਲ ਹੋਇਆ ਹੈ, ਉਹਦੇ 'ਚ ਕਿਹਾ ਜਾਂਦਾ ਹੈ ਕਿ ਦਿੱਲੀ ਦੀ ਯਾਨੀ ਕਿ ਕੇਜਰੀਵਾਲ ਦੀ ਛਾਪ ਜਿਹੜੀ ਆ ਉਹ ਬਹੁਤ ਵੱਡੇ ਪੱਧਰ ਤੇ ਦੇਖੀ ਗਈ ਹੈ।
ਪੰਜਾਬ ਟੈਲੀਵਿਜ਼ਨ ਦੇ ਸੰਪਾਦਕ ਤੇ ਸੀਨੀਅਰ ਪੱਤਰਕਾਰ ਹਮੀਰ ਸਿੰਘ ਕਹਿੰਦੇ ਆ ਕਿ ਮਹਿੰਦਰ ਭਗਤ ਨੂੰ ਮੰਤਰੀ ਬਣਾਇਆ ਜਾ ਸਕਦਾ ਹੈ ਤੇ ਇਹਦੇ ਬਾਰੇ ਚਰਚਾ ਵੀ ਹੈ। ਦੂਜੀ ਗੱਲ ਇਹ ਹੈ ਕਿ ਪੰਜਾਬ ਦੇ ਕਈ ਮੰਤਰੀ ਬਦਲੇ ਜਾ ਸਕਦੇ, ਇੱਕ ਅੱਧਾ ਨਹੀਂ, ਕਈ ਮੰਤਰੀ ਜਿਹੜੇ ਆ ਉਹ ਬਦਲੇ ਜਾ ਸਕਦੇ ਆ। ਕਈਆਂ ਦੀ ਤਬਦੀਲੀ ਜਿਹੜੀ ਹੈ ਉਹ ਮੰਤਰੀ ਮੰਡਲ 'ਚ ਹੋਣੀ ਤੈਅ ਹੈ। ਅਫਸਰਸ਼ਾਹੀ ਜਿਹੜੀ ਹੈ ਉਹ ਵੀ ਬਦਲੀ ਗਈ ਹੈ, ਇਹ 'ਚ ਕੋਈ ਸ਼ੱਕ ਨਹੀਂ। ਹੁਣ ਚਰਚਾਵਾਂ ਇਹ ਨੇ ਕਿ ਕੇਜਰੀਵਾਲ ਦੇ ਆਉਣ ਨਾਲ ਕੀ ਇਫੈਕਟ ਪੈਣੇ ਨੇ। ਇੱਕ ਤਾਂ ਭਗਵੰਤ ਮਾਨ ਦੇ ਹੱਥ ਜਿਹੜੀ ਖੁੱਲੀ ਖੇਡ ਆਈ ਹੋਈ ਸੀ, ਉਹ ਉਵੇਂ ਨਹੀਂ ਚੱਲੂਗੀ। ਭਗਵੰਤ ਮਾਨ ਆਪਣੇ ਪਾਰਟੀ ਦੇ ਆਗੂਆਂ, ਵਰਕਰਾਂ ਦੀ ਪਰਵਾਹ ਕਰਨੋਂ ਹਟ ਗਏ ਸੀ, ਇਹ ਵੀ ਖੇਡ ਨਹੀਂ ਚੱਲੂਗੀ। ਦੂਜੀ ਗੱਲ ਕਿ ਭਗਵੰਤ ਮਾਨ ਚਾਰ ਜਿਮਨੀ ਚੋਣਾਂ ਦੇ ਉਮੀਦਵਾਰਾਂ ਤੇ ਜਿਹੜੀ ਟਿੱਕ ਲਾਈ ਬੈਠੇ ਸੀਗੇ, ਹੁਣ ਉੱਤੇ ਕਾਟਾ ਵੱਜ ਚੁੱਕਿਆ। ਹੁਣ ਕੇਜਰੀਵਾਲ ਡਿਸਾਈਡ ਕਰਨਗੇ ਕਿ ਕਿਹੜੀ ਜਗ੍ਹਾ ਤੇ ਕਿਹੜਾ ਉਮੀਦਵਾਰ ਹੋਵੇਗਾ। ਭਗਵੰਤ ਮਾਨ ਜਿਵੇਂ ਕਿ ਗਿੱਦੜਬਾਹਾ 'ਚ ਫਾਈਨਲ ਕਰੀ ਫਿਰਦੇ ਸੀ, ਇਸੇ ਤਰ੍ਹਾਂ ਨਾਲ ਹੀ ਇੱਕ ਦੋ ਥਾਵੇਂ ਹੋਰ ਉਹਨਾਂ ਦੀਆਂ ਚੀਜ਼ਾਂ ਫਾਈਨਲ ਸੀਗੀਆਂ। ਧੂਰੀ, ਬਰਨਾਲੇ ਵਾਲੀ ਜਿਹੜੀ ਗੇਮ ਹੈ ਉਹ ਵੀ ਉਹ ਆਪਣੇ ਮੰਨੇ ਉਹਦਾ ਫਾਈਨਲ ਕਰੀ ਬੈਠੇ ਸੀ ਤੇ ਹੁਣ ਕੇਜਰੀਵਾਲ ਦੇ ਆਉਣ ਤੋਂ ਬਾਅਦ ਉਹ ਸਥਿਤੀ ਨਹੀਂ ਰਹੀ। ਇਹੀ ਕਾਰਨ ਹੈ ਕਿ ਕੇਜਰੀਵਾਲ ਦੇ ਆਉਣ ਤੋਂ ਬਾਅਦ ਪੰਜਾਬ ਦੀ ਸਿਆਸੀ ਹਲਕਿਆਂ ਦੇ ਅੰਦਰ ਤੇ ਖਾਸ ਕਰਕੇ ਭਗਵੰਤ ਮਾਨ ਵਾਲੇ ਕੈਂਪ ਦੇ ਵਿੱਚ ਸਨਾਟਾ ਛਾਇਆ ਹੋਇਆ ਹੈ। ਆਮ ਆਦਮੀ ਪਾਰਟੀ ਦੇ ਸੁਪਰੀਮੋ ਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੇ ਜੇਲ੍ਹ ਚੋਂ ਬਾਹਰ ਆਉਣ ਤੋਂ ਬਾਅਦ ਪੰਜਾਬ ਵਿਚਲੀ ਹੁਕਮਰਾਨ ਧਿਰ ਵਿੱਚ ਸਨਾਟੇ ਵਾਲਾ ਮਾਹੌਲ ਹੈ ਅਤੇ ਪੰਜਾਬ ਸਰਕਾਰ ਤੇ ਪਾਰਟੀ ਵਿਚਲੀਆਂ ਸਾਰੀਆਂ ਧਿਰਾਂ ਇਸ ਵੇਲੇ ਇਸ ਇੰਤਜ਼ਾਰ 'ਚ ਨੇ ਕਿ ਕੇਜਰੀਵਾਲ ਪੰਜਾਬ ਪ੍ਰਤੀ ਆਪਣਾ ਰੁਖ ਕੀ ਅਪਣਾਉਂਦੇ ਨੇ, ਕਿਉਂਕਿ ਲੋਕ ਸਭਾ ਚੋਣਾਂ ਦੇ ਦੌਰਾਨ ਪਾਰਟੀ ਨੂੰ ਲੱਗੇ ਵੱਡੇ ਸਿਆਸੀ ਝਟਕੇ ਅਤੇ ਉਸ ਤੋਂ ਬਾਅਦ ਵੀ ਸੂਬੇ ਵਿਚਲੀ ਅਮਨ ਕਾਨੂੰਨ ਦੀ ਚਿੰਤਾਜਨਕ ਹਾਲਤ, ਸੂਬੇ ਵਿੱਚ ਵਿੱਤੀ ਸੰਕਟ ਤੇ ਰਾਜ ਵਿੱਚ ਵਿਕਾਸ ਕਾਰਜਾਂ ਦੇ ਠੱਪ ਹੋਣ ਅਤੇ ਸੂਬਾ ਪ੍ਰਸ਼ਾਸਨ ਅਤੇ ਪਾਰਟੀ ਦੇ ਵਿਧਾਇਕਾਂ ਦੇ ਦਰਮਿਆਨ ਤਾਲਮੇਲ ਨਾ ਬਣ ਪਾਉਣ ਨੂੰ ਲੈ ਕੇ ਹੁਕਮਰਾਨ ਪਾਰਟੀ ਦੇ ਕਈ ਵਿਧਾਇਕਾਂ ਵਿੱਚ ਲਗਾਤਾਰ ਬੇਚੈਨੀ ਹੈ ਅਤੇ ਇਹ ਵਿਧਾਇਕ ਲਗਾਤਾਰ ਆਪਣੀਆਂ ਗੱਡੀਆਂ ਚੁੱਕ ਕੇ ਦਿੱਲੀ ਪਹੁੰਚ ਰਹੇ ਨੇ। ਪੰਜਾਬ ਤੋਂ ਕੁਝ ਪਾਰਟੀ ਵਿਧਾਇਕਾਂ, ਮੰਤਰੀਆਂ ਤੇ ਆਗੂਆਂ ਦੀਆਂ ਜਿਵੇਂ ਸ਼ਿਕਾਇਤਾਂ ਦਿੱਲੀ ਪੁੱਜੀਆਂ ਨੇ, ਇਸ ਨੂੰ ਲੈ ਕੇ ਵੀ ਪਾਰਟੀ ਹਾਈਕਮਾਨ ਕਿਵੇਂ ਦਾ ਹੱਲ ਕੱਢਦੀ ਹੈ, ਇਹ ਇੱਕ ਵੱਡਾ ਮਸਲਾ ਹੈ। ਦੱਸਿਆ ਜਾਂਦਾ ਕਿ ਪੰਜਾਬ ਤੋਂ ਕਈ ਆਮ ਆਦਮੀ ਪਾਰਟੀ ਦੇ ਵਜ਼ੀਰ, ਮੰਤਰੀ, ਵਿਧਾਇਕ ਤੇ ਆਗੂ ਦਿੱਲੀ ਵੱਲ ਵੀ ਘੱਤ ਰਹੇ ਨੇ ਅਤੇ ਉਹਨਾਂ ਨੂੰ ਆਉਣ ਵਾਲੇ ਕੈਬਨਿਟ ਦੇ ਵਿੱਚ ਜਿਹੜਾ ਬਰਥ ਮਿਲਣ ਦੀ, ਥਾਂ ਮਿਲਣ ਦੀ ਚਾਰਾਜੋਈਆਂ ਜਿਹੜੀਆਂ ਉਹ ਕਰਦੇ ਨਜ਼ਰ ਵੀ ਆ ਰਹੇ ਨੇ। ਇਸ ਸਾਰੇ ਮਾਮਲੇ ਵਿੱਚ ਕਿਹਾ ਜਾਂਦਾ ਕਿ ਪਾਰਟੀ ਦੇ ਰਾਜ ਸਭਾ ਮੈਂਬਰ ਰਾਘਵ ਚੱਢਾ, ਜਿਹੜੇ ਕਿ ਪਿਛਲੇ ਕਾਫੀ ਸਮੇਂ ਤੋਂ ਪੰਜਾਬ ਤੋਂ ਦੂਰੀ ਬਣਾ ਕੇ ਰੱਖੇ ਹੋਏ ਸਨ, ਉਹ ਵੀ ਆਉਂਦੇ ਦਿਨਾਂ 'ਚ ਪੰਜਾਬ ਦੇ ਅੰਦਰ ਸਰਗਰਮ ਹੋਣਗੇ ਅਤੇ ਜਿਹੜਾ ਪੰਜਾਬ ਤੋਂ ਜਿਵੇਂ ਮੰਤਰੀ, ਵਿਧਾਇਕ, ਪਾਰਟੀ ਦੇ ਆਗੂ ਕੇਜਰੀਵਾਲ ਨੂੰ ਵਧਾਈ ਦੇਣ ਲਈ ਮੁਲਾਕਾਤ ਲਈ ਦਿੱਲੀ ਜਾ ਰਹੇ ਨੇ, ਉਸ ਤੋਂ ਸਪਸ਼ਟ ਹੈ ਕਿ ਕੇਜਰੀਵਾਲ ਨੂੰ ਪੰਜਾਬ ਵਿਚਲੀ ਸਥਿਤੀ ਦੀ ਮੁੱਢਲੀ ਰਿਪੋਰਟ ਵੀ ਦਿੱਤੀ ਜਾ ਰਹੀ ਹੈ ਅਤੇ 1 ਟੂ 1 ਉਹਨਾਂ ਨੂੰ ਮਿਲਿਆ ਜਾ ਰਿਹਾ ਹੈ। ਪਰ ਸੰਭਵ ਹੈ ਕਿ ਹਰਿਆਣਾ ਦੀਆਂ 5 ਅਕਤੂਬਰ ਨੂੰ ਹੋਣ ਵਾਲੀਆਂ ਵੋਟਾਂ ਤੋਂ ਬਾਅਦ ਪੰਜਾਬ ਦੇ ਆਪ ਵਿਧਾਇਕਾਂ ਤੇ ਆਪ ਆਗੂਆਂ ਨਾਲ ਕੇਜਰੀਵਾਲ ਬੈਠਕ ਵੀ ਕਰਨਗੇ। ਇਹ ਵੀ ਸਮਝਿਆ ਜਾ ਰਿਹਾ ਕਿ ਰਾਜ ਵਿੱਚ ਹੋਣ ਜਾ ਰਹੀਆਂ ਚਾਰ ਜਿਮਨੀ ਚੋਣਾਂ ਸੰਬੰਧੀ ਉਮੀਦਵਾਰਾਂ ਦੀ ਚੋਣ ਲਈ ਵੀ ਪਾਰਟੀ ਹਾਈਕਮਾਨ ਭਾਰੂ ਹੋ ਸਕਦੀ ਹੈ, ਜਦਕਿ ਮੁੱਖ ਮੰਤਰੀ ਇਹਨਾਂ ਚਾਰਾਂ ਹਲਕਿਆਂ ਤੋਂ ਪਾਰਟੀ ਉਮੀਦਵਾਰਾਂ ਦੀ ਚੋਣ ਤਕਰੀਬਨ ਕਰੀ ਬੈਠੇ ਸੀ। ਮੁੱਖ ਮੰਤਰੀ ਭਗਵੰਤ ਮਾਨ ਸਰਕਾਰ ਤੇ ਪਾਰਟੀ ਵਿੱਚ ਪਾਰਟੀ ਹਾਈਕਮਾਨ ਦੇ ਦਖਲ ਦੇ ਵਧਣ ਤੇ ਭਾਰੂ ਹੋਣ ਦੀ ਸਥਿਤੀ ਨੂੰ ਕਿਵੇਂ ਲੈਣਗੇ, ਇਹ ਵੀ ਵੇਖਣ ਵਾਲੀ ਗੱਲ ਹੋਵੇਗੀ। ਪਰ ਕੁੱਲ ਮਿਲਾ ਕੇ ਕੇਜਰੀਵਾਲ ਦੀ ਜੇਲ੍ਹ ਚੋਂ ਵਾਪਸੀ ਪੰਜਾਬ ਦੇ ਸੰਦਰਭ ਵਿੱਚ ਕਾਫੀ ਮਹੱਤਵਪੂਰਨ ਅਤੇ ਤਬਦੀਲੀਆਂ ਦੀ ਸ਼ੁਰੂਆਤ ਵਾਲੀ ਜ਼ਰੂਰ ਸਾਬਤ ਹੋ ਸਕਦੀ ਹੈ। ਉਹ ਵੀ ਸੂਬੇ ਵਿੱਚ ਸਰਕਾਰ ਤੇ ਪਾਰਟੀ ਦੇ ਲਗਾਤਾਰ ਡਿੱਗ ਰਹੇ ਅਸਕ ਅਤੇ ਇਸ ਸੰਬੰਧੀ ਚਿੰਤਤ ਜ਼ਰੂਰ ਹੋਣਗੇ ਕੇਜਰੀਵਾਲ ਤੇ ਮੁੱਖ ਰੱਖ ਕੇ ਅਹਿਮ ਫੈਸਲੇ ਵੀ ਲਏ ਜਾ ਸਕਦੇ ਆ। ਸਭ ਤੋਂ ਵੱਡਾ ਫੈਸਲਾ ਹੈ, ਦੋ ਫੈਸਲੇ ਸਭ ਤੋਂ ਅਹਿਮ ਨੇ ਇਸ ਸਮੇਂ ਕੇਜਰੀਵਾਲ ਦੇ ਪੰਜਾਬ ਦੇ ਵਿੱਚ ਜਿਹੜਾ ਸਰਗਰਮ ਹੋਣ ਦੇ ਨਾਲ। ਇੱਕ ਮੰਤਰੀ ਮੰਡਲ ਦਾ ਰੀਸ਼ਫਲ ਹੋਣਾ, ਰੱਦੋ ਬਦਲ ਮੰਤਰੀ ਮੰਡਲ ਦੀ, ਕੈਬਨਿਟ ਦੀ। ਦੂਜਾ ਚਾਰ ਜਿਮਨੀ ਚੋਣਾਂ ਲਈ ਉਮੀਦਵਾਰ। ਇਹ ਇੱਕ ਅਹਿਮ ਸਵਾਲ ਹੈ ਕਿ ਸਰਕਾਰ, ਪਾਰਟੀ, ਕੇਜਰੀਵਾਲ, ਭਗਵੰਤ ਮਾਨ ਕੀ ਰੰਗ ਲੈ ਕੇ ਆਉਂਦੀਆਂ ਨੇ। ਪਾਰਟੀ ਹਾਈ ਕਮਾਂਡ ਨੇ ਕੁਲਤਾਰ ਸਿੰਘ ਸੰਧਵਾਂ, ਕੁੰਵਰ ਵਿਜੇ ਪ੍ਰਤਾਪ ਤੇ ਪ੍ਰੋਫੈਸਰ ਬਲਜਿੰਦਰ ਕੌਰ ਦੇ ਰਾਹੀਂ ਸਾਫ਼ ਸੰਕੇਤ ਦਿੱਤੇ ਨੇ ਕਿ ਉਹ ਕੀ ਚਾਹੁੰਦੀ ਹੈ। ਜੇਕਰ ਉਹਨਾਂ ਨਾਲ ਤਿਕੜਮਬਾਜ਼ੀ ਕੀਤੀ ਗਈ ਤਾਂ ਤਿਕੜਮਬਾਜ਼ੀ ਪੰਜਾਬ 'ਚ ਵੀ ਹੋਵੇਗੀ। ਪਰ ਮੰਤਰੀ ਮੰਡਲ ਦੇ ਵਿਸਥਾਰ ਨੂੰ ਲੈ ਕੇ ਕਾਫੀ ਚਰਚਾ ਜ਼ੋਰ ਫੜਨ ਲੱਗੀ ਹੈ, ਕਿਉਂਕਿ ਮੰਤਰੀ ਮੰਡਲ ਦਾ ਵਿਸਥਾਰ ਤੈਅ ਸੀ। ਕੇਜਰੀਵਾਲ ਦੇ ਨਾਲ ਜੇਕਰ ਭਗਵੰਤ ਮਾਨ ਦੀ ਡਿਟੇਲਡ ਮੁਲਾਕਾਤ ਹੋ ਜਾਂਦੀ ਤਿਹਾੜ ਜੇਲ੍ਹ ਦੇ ਅੰਦਰ ਤਾਂ ਇਹ ਕਈ ਮਹੀਨੇ ਪਹਿਲਾਂ ਹੋ ਜਾਣਾ ਸੀ, ਉਹ ਨਹੀਂ ਹੋ ਸਕੀ। ਉਸੇ ਕਾਰਨ ਹੀ ਇਹ ਚਰਚਾ ਹੈ ਕਿ ਹੁਣ ਕੇਜਰੀਵਾਲ ਬਾਹਰ ਆ ਗਏ, ਭਗਵੰਤ ਮਾਨ ਨੂੰ ਹੁਣ ਮਿਲਣ ਦਾ ਕੋਈ ਸਮੱਸਿਆ ਨਹੀਂ। ਮਹਿੰਦਰ ਭਗਤ ਦਾ ਲਗਭਗ ਮੰਤਰੀ ਬਣਨਾ ਤੈਅ ਮੰਨਿਆ ਜਾ ਰਿਹਾ ਹੈ। ਕੇਜਰੀਵਾਲ ਵੀ ਸੁਣਿਆ ਜਾਂਦਾ ਹੈ ਕਿ ਇਸ ਮਾਮਲੇ 'ਚ ਕਾਫੀ ਨਰਮ ਨੇ, ਉਹ ਚਾਹੁੰਦੇ ਨੇ ਕਿ ਇੱਦਾਂ ਹੋਵੇ ਤੇ ਕਈਆਂ ਦੀ ਛੁੱਟੀ ਤੈਅ ਹੈ। ਮੁੱਖ ਮੰਤਰੀ ਸਾਡੀਆਂ ਖਬਰਾਂ ਨੂੰ ਹਾਸੇ 'ਚ ਟਾਲ ਦਿੰਦੇ ਆ ਕਿ ਸਾਨੂੰ ਸੂਤਰ ਦੱਸ ਦਿਓ। ਸੂਤਰ ਤੁਹਾਡੇ ਆਸੇ-ਪਾਸੇ ਹੀ ਬੈਠੇ ਹੁੰਦੇ ਆ ਮੁੱਖ ਮੰਤਰੀ ਜੀ, ਤੁਸੀਂ ਉਹਨਾਂ ਨੂੰ ਪੁੱਛ ਲਿਆ ਕਰੋ, ਸਾਨੂੰ ਕਿਉਂ ਫਸਾਉਂਦੇ ਹੋ ਵਿੱਚ? ਮੁੱਖ ਮੰਤਰੀ ਸਾਹਿਬ, ਸੂਤਰ ਤੁਹਾਡੇ ਆਸੇ-ਪਾਸੇ ਹੀ ਹੁੰਦੇ ਆ, ਨਿਗਾਹ ਮਾਰ ਲਿਆ ਕਰੋ ਉਹਨਾਂ ਸੂਤਰਾਂ ਤੇ, ਤੁਹਾਨੂੰ ਪਤਾ ਲੱਗ ਜੂਗਾ ਕਿ ਕਿਹੜੇ ਸੂਤਰ ਨੇ। ਵੈਸੇ ਵੀ ਮੁੱਖ ਮੰਤਰੀ ਜੀ, ਨੈਤਿਕ ਤੌਰ ਤੇ ਤੇ ਸੰਵਿਧਾਨਿਕ ਤੌਰ ਤੇ ਜੇਕਰ ਕਹੀਏ ਤਾਂ ਤੁਹਾਨੂੰ ਕੋਈ ਸੂਤਰ ਨਾ ਤਾਂ ਤੁਸੀਂ ਪੁੱਛਣ ਦਾ ਹੱਕ ਰੱਖਦੇ ਹੋ ਤੇ ਨਾ ਹੀ ਕਿਸੇ ਨੂੰ ਦੱਸਣ ਦੀ ਲੋੜ ਹੈ। ਪਰ ਇਸ਼ਾਰੇ ਸਾਫ਼ ਨੇ ਕਿ ਜਿਹੜਾ ਤੁਹਾਡਾ ਖੁੱਲ੍ਹਾ ਖੇਡਣ ਦਾ ਦੌਰ ਸੀ ਉਹ ਖਤਮ ਹੋ ਚੁੱਕਿਆ ਹੈ।